ਪੰਜਾਬ ਇੱਕ ਉਹ ਦੇਸ਼, ਉਹ ਧਰਤੀ ਜਿਸ ਦਾ ਜੰਮਿਆ ਕੋਈ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਕਿਉਂ ਨਾ ਬੈਠਾ ਹੋਵੇ, ਜਦੋਂ ਉਹ ਪੰਜਾਬ ਦਾ ਨਾਮ ਸੁਣਦਾ ਹੈ ਤਾਂ ਉਸਦੇ ਮੁਰਝਾਏ ਹੋਏ ਚਿਹਰੇ ਤੇ ਲਾਲੀਆਂ ਤੇ ਖੇੜੇ ਛਾ ਜਾਂਦੇ ਨੇ। ਦੋਸਤੋ, ਤੁਸੀਂ ਵੀ ਸ਼ਾਇਦ ਜਦੋਂ ਕਦੇ ਸਭ ਤੋਂ ਪਹਿਲਾਂ ਪੁਰਾਣੇ ਪੰਜਾਬ ਦਾ ਨਕਸ਼ਾ ਦੇਖਦੇ ਹੋਵੋਗੇ ਤਾਂ ਤੁਹਾਡੇ ਕਾਲਜੇ 'ਚੋਂ ਵੀ ਰੁੱਗ ਭਰ ਜਾਂਦਾ ਹੋਣਾ ਕਿ ਜਿਹੜਾ ਪੁਰਾਣਾ ਪੰਜਾਬ ਐਡੀ ਵੱਡੀ ਸਲਤਨਤ ਸੀ, ਐਡਾ ਵੱਡਾ ਦੇਸ਼ ਸੀ, ਉਸ ਨੂੰ ਵੰਡ-ਵੰਡ ਕੇ ਅੱਜ ਕਿੰਨਾ ਕੁ ਛੋਟਾ ਰਹਿਣ ਦਿੱਤਾ। ਅੱਜ ਐਡਾ ਵੱਡਾ ਦੇਸ਼ ਅੱਜ ਇੱਕ ਨਿੱਕਾ ਜਿਹਾ ਸੂਬਾ ਬਣ ਕੇ ਰਹਿ ਗਿਆ ਹੈ। ਪੰਜਾਬ ਜਿਸ ਤੇ ਹਰ ਦਿਨ ਨਿੱਤ ਨਵੇਂ ਦੁਸ਼ਮਣ ਚੜ੍ਹ ਕੇ ਆਉਂਦੇ ਰਹੇ, ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਬਣਦੀਆਂ ਰਹੀਆਂ। ਕਦੇ ਕੋਈ ਅਬਦਾਲੀ ਚੜ੍ਹ ਕੇ ਆਇਆ, ਕਦੇ ਕੋਈ ਨਾਦਰ ਚੜ੍ਹ ਕੇ ਆ ਗਿਆ ਤੇ ਕਦੇ ਗਜਨੀ ਆਇਆ, ਪਰ ਇਹਨਾਂ ਹਮਲਾਵਰਾਂ ਨਾਲ ਪੰਜਾਬ ਟੱਕਰ ਲੈਂਦਾ ਹੀ ਰਿਹਾ, ਨਾਲ ਹੀ ਨਾਲ ਪੂਰੇ ਭਾਰਤ ਦੀ ਵੀ ਢਾਲ ਬਣ ਕੇ ਖੜ੍ਹਦਾ ਰਿਹਾ। ਪਰ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਨਾਲ ਬੇਗਾਨਿਆਂ ਵਾਲਾ ਸਲੂਕ ਕੀਤਾ ਗਿਆ। ਪਹਿਲਾਂ ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਤੇ ਫਿਰ ਇਸ ਦੀਆਂ ਬੋਲੀਆਂ ਵੰਡੀਆਂ ਗਈਆਂ ਤੇ ਫਿਰ ਇਸ ਵਿੱਚੋਂ ਹੋਰ ਸੂਬੇ ਬਣਾ ਕੇ ਬੜੀ ਸਾਜ਼ਿਸ਼ ਤਹਿਤ ਅੱਜ ਦਾ ਪੰਜਾਬ ਇੱਕ ਛੋਟਾ ਜਿਹਾ ਸੂਬਾ ਬਣਾ ਦਿੱਤਾ ਗਿਆ। ਪੁਰਾਣੇ ਪੰਜਾਬ ਤੋਂ ਅੱਜ ਦੇ ਪੰਜਾਬ ਬਣਨ ਤੱਕ ਦੀ ਇੱਕ ਬੜੀ ਵੱਡੀ ਦਰਦਨਾਕ ਕਹਾਣੀ ਹੈ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਰੋਣਾ ਨਿਕਲ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਦੀ ਇਸੇ ਵੰਡ ਦੇ ਦਰਦਨਾਕ ਸਫ਼ਰ ਦੀ ਗੱਲ ਕਰਾਂਗੇ ਕਿ ਕਿਵੇਂ ਵਿਰੋਧੀਆਂ ਚਾਲਾਂ ਚੱਲ ਕੇ ਪੰਜਾਬ ਨੂੰ ਇੱਕ ਛੋਟਾ ਜਿਹਾ ਸੂਬਾ ਬਣਾਇਆ ਗਿਆ। ਅੱਗੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬੇਸ਼ੱਕ ਪੰਜਾਬ ਉੱਤੇ ਬਹੁਤ ਪੁਰਾਣੇ ਸਮੇਂ ਤੋਂ ਹੀ ਲਗਾਤਾਰ ਹਮਲੇ ਹੁੰਦੇ ਰਹੇ ਹਨ, ਪਰ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਕੀਤਾ ਗਿਆ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਭਾਰਤ ਦੀ ਵੰਡ ਤੋਂ ਬਾਅਦ ਪਾਕਿਸਤਾਨ ਬਣਿਆ ਸੀ, ਪਰ ਅਸਲ ਦੇ ਵਿੱਚ ਇਹ ਵੰਡ ਭਾਰਤ ਦੀ ਨਹੀਂ, ਇਕੱਲੇ ਪੰਜਾਬ ਅਤੇ ਬੰਗਾਲ ਦੋ ਸੂਬਿਆਂ ਦੀ ਕੀਤੀ ਗਈ ਸੀ। ਭਾਰਤ ਦੇ ਹੋਰ ਵੱਡੇ ਸੂਬੇ ਜਿਵੇਂ ਮੱਧ ਪ੍ਰਦੇਸ਼, ਮਹਾਰਾਸ਼ਟਰ, ਉੱਤਰ ਪ੍ਰਦੇਸ਼ ਦੀ ਕੋਈ ਵੰਡ ਨਹੀਂ ਸੀ ਹੋਈ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਦਸ ਲੱਖ ਤੋਂ ਵੱਧ ਪੰਜਾਬੀ ਮਾਰੇ ਗਏ ਸਨ। ਉੱਨੀ ਸੌ ਸੰਤਾਲੀ ਦੀ ਪੰਜਾਬ ਦੀ ਵੰਡ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਮਾਈਗ੍ਰੇਸ਼ਨ ਸੀ, ਜਿਹੜੇ ਪੰਜਾਬ ਨੇ ਆਜ਼ਾਦੀ ਲੈਣ ਵਾਸਤੇ ਸਭ ਤੋਂ ਮੂਹਰਲੀ ਭੂਮਿਕਾ ਨਿਭਾਈ, ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਉਸ ਪੰਜਾਬ ਨੂੰ ਰਾਜ ਦੇਣ ਦਾ ਫਰਜ਼ ਬਣਦਾ ਸੀ। ਪਰ ਰਾਜ ਤਾਂ ਕਿਸੇ ਨੇ ਕੀ ਦੇਣਾ ਸੀ, ਉਲਟਾ ਪੰਜਾਬ ਦਾ ਬਟਵਾਰਾ ਕਰ ਦਿੱਤਾ ਗਿਆ। ਬਟਵਾਰੇ ਤੋਂ ਬਾਅਦ ਤਿੰਨ ਹਿੱਸੇ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਚਲਿਆ ਗਿਆ ਤੇ ਇੱਕ ਹਿੱਸਾ ਚੜ੍ਹਦਾ ਪੰਜਾਬ ਭਾਰਤ ਵਿੱਚ ਰਹਿ ਗਿਆ। ਆਜ਼ਾਦੀ ਦਿਵਾਉਣ ਦਾ ਇਨਾਮ ਪੰਜਾਬ ਨੂੰ ਵੰਡ ਦਿੱਤੀ ਗਈ। ਪੁਰਾਣੇ ਪੰਜਾਬ ਦੇ ਨਕਸ਼ੇ ਤੇ ਜੇਕਰ ਤੁਸੀਂ ਦੇਖੋਗੇ ਤਾਂ ਪੰਜਾਬ ਦੀਆਂ ਹੱਦਾਂ ਖਾਲਸਾ ਰਾਜ ਵੇਲੇ ਅਫਗਾਨਿਸਤਾਨ ਨਾਲ ਜਾ ਕੇ ਲੱਗਦੀਆਂ ਸਨ। ਇੱਕ ਪਾਸੇ ਕਸ਼ਮੀਰ ਤੇ ਦੂਜੇ ਪਾਸੇ ਤਿੱਬਤ, ਚੀਨ ਦਾ ਸਰਹੱਦਾਂ ਪੰਜਾਬ ਦੇ ਨਾਲ ਲੱਗਦੀਆਂ ਸਨ।
ਉਸ ਵਕਤ ਪੰਜਾਬ ਵਿੱਚ ਸੱਤ ਦਰਿਆ ਵਗਦੇ ਸਨ। ਸਰਸਵਤੀ ਨਦੀ ਤੋਂ ਲੈ ਕੇ ਸਿੰਧ ਨਦੀ ਤੱਕ ਪੰਜਾਬ ਦਾ ਹੀ ਇਲਾਕਾ ਸੀ। ਇਸੇ ਕਰਕੇ ਪੰਜਾਬ ਨੂੰ ਸਪਤ ਸਿੰਧੂ ਵੀ ਕਿਹਾ ਜਾਂਦਾ ਸੀ। ਸਪਤ ਸਿੰਧੂ ਤੋਂ ਇਲਾਵਾ ਪੰਜਾਬ ਨੂੰ ਪੰਚਨਾਦ ਮੈਸੋਪੋਟਾਮੀਆ ਵੀ ਕਿਹਾ ਜਾਂਦਾ ਸੀ। ਜਿਸ ਵੇਲੇ ਪੰਜਾਬ ਉੱਤੇ ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨੇ ਪੰਜਾਬ ਦੇ ਉਸ ਵਕਤ ਦੇ ਉਨੱਤੀ ਜ਼ਿਲ੍ਹਿਆਂ ਨੂੰ ਪੰਜ ਡਿਵੀਜ਼ਨਾਂ ਵਿੱਚ ਵੰਡਿਆ ਹੋਇਆ ਸੀ, ਜਿਹੜੀਆਂ ਅੰਬਾਲਾ, ਜਲੰਧਰ, ਲਾਹੌਰ, ਰਾਵਲਪਿੰਡੀ ਅਤੇ ਮੁਲਤਾਨ ਡਿਵੀਜ਼ਨਾਂ ਸਨ। ਇਹਨਾਂ ਵਿੱਚੋਂ ਸਿਰਫ ਇੱਕ ਜਲੰਧਰ ਡਿਵੀਜ਼ਨ ਦੇ ਹੀ ਪੰਜ ਜ਼ਿਲ੍ਹੇ ਆਉਂਦੇ ਸਨ, ਬਾਕੀ ਸਾਰੀ ਦੀਆਂ ਸਾਰੀਆਂ ਡਿਵੀਜ਼ਨਾਂ ਵਿੱਚ ਛੇ ਜ਼ਿਲ੍ਹੇ ਆਉਂਦੇ ਸਨ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਇਕੱਲੀ ਲਾਹੌਰ ਡਿਵੀਜ਼ਨ ਵਿੱਚੋਂ ਦੋ ਜ਼ਿਲ੍ਹੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਪੰਜਾਬ ਨੂੰ ਮਿਲੇ। ਬਾਕੀ ਦੀਆਂ ਤਿੰਨ ਡਿਵੀਜ਼ਨਾਂ ਸਾਰੀਆਂ ਪਾਕਿਸਤਾਨ ਨੂੰ ਦੇ ਦਿੱਤੀਆਂ ਗਈਆਂ। ਪਰ ਇੱਥੇ ਹੀ ਬਸ ਨਹੀਂ, ਪੰਜਾਬ ਦੀ ਵੰਡ ਇੱਥੇ ਹੀ ਨਹੀਂ ਰੁਕੀ। ਉੱਨੀ ਸੌ ਛਪੰਜਾ ਵਿੱਚ ਪੈਪਸੂ ਸਟੇਟ ਤਾਂ ਪੰਜਾਬ ਵਿੱਚ ਮਿਲਾ ਦਿੱਤਾ ਗਿਆ, ਪਰ ਜਦੋਂ ਪੰਜਾਬ ਨੇ ਆਪਣੇ ਨਾਲ ਕੀਤੇ ਉੱਨੀ ਸੌ ਸੰਤਾਲੀ ਵਾਲੇ ਵਾਅਦੇ ਸਰਕਾਰ ਨੂੰ ਯਾਦ ਕਰਵਾਏ ਤਾਂ ਉਹ ਉੱਨੀ ਸੌ ਸੰਤਾਲੀ ਵਾਲੇ ਵਾਅਦੇ ਜੋ ਪੰਜਾਬ ਨੂੰ ਵੱਧ ਅਧਿਕਾਰ ਦੇਣ ਦੇ ਵਾਅਦੇ ਸਨ, ਉਹ ਪੂਰੇ ਤਾਂ ਕੀ ਕਰਨੇ ਸੀ, ਪੰਜਾਬ ਨੂੰ ਵੱਧ ਅਧਿਕਾਰ ਤਾਂ ਕੀ ਮਿਲਣੇ ਸੀ, ਸਗੋਂ ਪੰਜਾਬ ਨੂੰ ਭਾਸ਼ਾ ਦੇ ਆਧਾਰ ਤੇ ਫੇਰ ਵੰਡ ਦਿੱਤਾ ਗਿਆ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਦੇ ਦੋ ਟੁਕੜੇ ਹੋਰ ਕਰ ਦਿੱਤੇ ਗਏ, ਜਦੋਂ ਪੰਜਾਬ ਵਿੱਚੋਂ ਹਰਿਆਣਾ ਅਤੇ ਹਿਮਾਚਲ ਵੰਡ ਕੇ ਦੋ ਹੋਰ ਨਵੇਂ ਸੂਬੇ ਬਣਾ ਦਿੱਤੇ ਗਏ। ਹਿੰਦੀ ਬੋਲਣ ਵਾਲੇ ਇਲਾਕੇ ਹਰਿਆਣੇ ਨੂੰ ਦੇ ਦਿੱਤੇ ਗਏ ਤੇ ਪਹਾੜੀ ਬੋਲਦੇ ਇਲਾਕਿਆਂ ਨੂੰ ਹਿਮਾਚਲ ਪ੍ਰਦੇਸ਼ ਬਣਾ ਦਿੱਤਾ ਗਿਆ। ਪੰਜਾਬ ਦੀ ਹੀ ਸਰਜ਼ਮੀਨ ਤੇ ਬਣਿਆ ਚੰਡੀਗੜ੍ਹ ਦੋਹਾਂ ਰਾਜਾਂ ਦੀ ਰਾਜਧਾਨੀ ਬਣਾ ਕੇ ਦੋਹਾਂ ਸੂਬਿਆਂ ਵਿੱਚ ਇੱਕ ਫਸਾਦ ਦੀ ਜੜ੍ਹ ਲਗਾ ਦਿੱਤੀ ਗਈ। ਇੱਕ ਵੇਲਾ ਸੀ ਜਦੋਂ ਦਿੱਲੀ ਵੀ ਪੰਜਾਬ ਦੇ ਅਧੀਨ ਆਉਂਦੀ ਸੀ, ਪਰ ਜਿਸ ਵੇਲੇ ਅੰਗਰੇਜ਼ਾਂ ਨੇ ਕਲਕੱਤੇ ਤੋਂ ਦਿੱਲੀ ਨੂੰ ਆਪਣੀ ਰਾਜਧਾਨੀ ਬਣਾਇਆ ਤਾਂ ਉਸ ਵਕਤ ਅੰਗਰੇਜ਼ਾਂ ਵੱਲੋਂ ਹੀ ਦਿੱਲੀ ਨੂੰ ਪੰਜਾਬ ਨਾਲੋਂ ਵੱਖ ਕਰ ਦਿੱਤਾ ਗਿਆ ਸੀ। ਪਰ ਅਜੇ ਵੀ ਪੰਜਾਬ ਨਾਲ ਬੇਇਨਸਾਫੀਆਂ ਨਹੀਂ ਰੁਕੀਆਂ। ਹੁਣ ਵੀ ਪੰਜਾਬ ਤੋਂ ਚੰਡੀਗੜ੍ਹ ਖੋਹਣ, ਪੰਜਾਬ ਦਾ ਪਾਣੀ ਖੋਹਣ ਦੀਆਂ ਨਾਪਾਕ ਚਾਲਾਂ ਚੱਲੀਆਂ ਜਾਂਦੀਆਂ ਨੇ। ਪੰਜਾਬ ਵਰਗਾ ਔਖਾ ਸਮਾਂ ਭਾਰਤ ਦੀ ਹੋਰ ਕਿਸੇ ਵੀ ਸਟੇਟ ਤੇ ਸ਼ਾਇਦ ਨਾ ਆਇਆ ਹੋਵੇ। ਪਹਿਲਾਂ ਬਾਹਰੀ ਹਮਲਾਵਰ ਪੰਜਾਬ ਤੇ ਹਮਲਾ ਕਰਦੇ ਰਹੇ ਤੇ ਫਿਰ ਆਪਣੇ ਹੀ ਦੁਸ਼ਮਣ ਬਣੇ। ਸੋ ਇਹ ਸੀ ਇੱਕ ਵੱਡੇ ਦੇਸ਼ ਪੰਜਾਬ ਦਾ ਇੱਕ ਛੋਟਾ ਜਿਹਾ ਸੂਬਾ ਬਣਨ ਦਾ ਦਰਦਨਾਕ ਸਫ਼ਰ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।